ਸਤਿ ਸ੍ਰੀ ਅਕਾਲ ਦੋਸਤੋ, Lok Chetna News ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਅੱਜ ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ ਕਾਮਰੇਡ ਲਖਬੀਰ ਸਿੰਘ ਜੀ ਨਿਜਾਮਪੁਰ ਅਤੇ ਮੰਗਲ ਸਿੰਘ ਜੀ ਖੁਜਾਲਾ। ਗੱਲਬਾਤ ਕਰਾਂਗੇ। ਲਖਬੀਰ ਸਿੰਘ ਹੋਣਾਂ ਤੋਂ ਸ਼ੁਰੂਆਤ ਕਰਦੇ ਹਾਂ ਕਿ ਸਰਦਾਰ ਲਖਬੀਰ ਸਿੰਘ ਜੀ, ਜੋ ਪਿਛਲੇ ਦਿਨੀਂ ਬਲਾਕ ਤਰਸਿੱਕਾ ਨੂੰ ਭੰਗ ਕਰ ਦਿੱਤਾ ਗਿਆ, ਲੋਕਾਂ ਦੇ ਵਿੱਚ ਰੋਹ ਪੈਦਾ ਹੋਇਆ, ਬਲਾਕ ਬਚਾਓ ਕਮੇਟੀ ਬਣੀ ਆ, ਜਿਹੜੇ ਕਿ ਉਹਨੂੰ ਦੁਬਾਰਾ ਮੁੜ ਬਹਾਲੀ ਦੀ ਗੱਲਬਾਤ ਕਰ ਰਹੇ ਨੇ, ਅਸਲ ਮੁੱਦਾ ਕੀ ਹੈ?
ਅਸਲ ਜੱਜ ਸਾਹਿਬ, ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਔਰ ਤੁਹਾਡੇ ਲੋਕ ਚੇਤਨਾ ਮਾਧਿਅਮ ਦਾ, ਜਿਹਨੇ ਸਾਡੀ ਗੱਲ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਜ਼ਰੀਆ ਬਣਾਇਆ। ਜਿਹੜਾ ਤਰਸਿੱਕੇ ਬਲਾਕ ਦੀ ਜਿਹੜੀ ਤੋੜ ਭੰਨ ਕੀਤੀ ਗਈ ਹੈ, ਖਤਮ ਕੀਤਾ ਗਿਆ ਹੈ, ਇਹਦੇ ਪ੍ਰਤੀ ਕਮਿਊਨਿਸਟ ਪਾਰਟੀ ਖਾਸ ਕਰਕੇ ਸਭ ਤੋਂ ਪਹਿਲਾਂ ਉਹਨਾਂ ਸੰਸਥਾਵਾਂ ਚੋਂ ਹੈ ਜਿਹਨੇ ਇਸ ਦੀ ਆਵਾਜ਼ ਬੁਲੰਦ ਕੀਤੀ ਹੈ, ਕਿਉਂਕਿ ਸਾਨੂੰ ਇਸ ਗੱਲ ਦਾ ਮਾਣ ਹੈ ਕਿ 1960 ਦੇ ਅੰਦਰ ਭਾਰਤੀ ਕਮਿਊਨਿਸਟ ਪਾਰਟੀ ਦੇ ਵਿਧਾਇਕ ਕਾਮਰੇਡ ਮੱਖਣ ਸਿੰਘ ਤਰਸਿੱਕਾ, ਜਿਹੜੇ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਸੀ, ਉਹਨਾਂ ਇਸ ਇਲਾਕੇ ਦੀਆਂ ਸਮੱਸਿਆਵਾਂ ਔਰ ਇਲਾਕੇ ਦੀ ਡਿਵੈਲਪਮੈਂਟ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਸਮਿਆਂ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਕੋਲੋਂ ਇਹ ਬਲਾਕ ਮਨਜ਼ੂਰ ਕਰਵਾਇਆ ਔਰ ਇਸ ਬਲਾਕ ਨੂੰ ਬਣਾਉਣ ਦੇ ਵਿੱਚ ਮੋਹਰੀ ਰੋਲ ਨਿਭਾਇਆ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਤਰਸਿੱਕਾ ਬਲਾਕ ਜਿਹੜਾ ਮਤਲਬ ਇਸ ਇਲਾਕੇ ਦੇ ਅੰਦਰ ਲੋਕਾਂ ਦੀ ਡਿਵੈਲਪਮੈਂਟ ਦੇ ਵਿੱਚ ਵੱਡਾ ਯੋਗਦਾਨ ਪਾਉਂਦਾ ਰਿਹਾ। ਪਰ ਬਦਕਿਸਮਤੀ ਨਾਲ ਕਹਿਣਾ ਪੈਂਦਾ, ਬਦਕਿਸਮਤੀ ਨਾਲ, ਵੀ ਜਦੋਂ ਰਾਜ ਸੱਤਾ ਤੇ ਕਾਬਜ ਕੁਝ ਲੋਕਾਂ ਨੂੰ ਆਪਣੀ ਰਾਜ ਸੱਤਾ ਦੀ ਕੁਰਸੀ ਪੱਕੀ ਸਥਾਪਿਤ ਕਰਨ ਵਾਸਤੇ ਇਸ ਕਿਸਮ ਦੇ ਲੋਕ ਮਾਰੂ ਫੈਸਲੇ ਜਿਹੜੇ ਆ ਉਹ ਲੋਕਾਂ ਤੇ ਲਾਗੂ ਕਰਨੇ ਪਏ। ਇਹਦੀ ਮੁੱਢ ਸਭ ਤੋਂ ਪਹਿਲਾਂ ਅਕਾਲੀ ਬੀਜੇਪੀ ਸਰਕਾਰ ਨੇ ਪੰਜਾਬ ਦੇ ਅੰਦਰ ਜਿਹੜਾ ਥਾਣਿਆਂ ਦਾ ਪੁਨਰਗਠਨ ਦੇ ਨਾਂ ਦੇ ਥੱਲੇ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਡੀਐਸਪੀ ਨਿਯੁਕਤ ਕਰਕੇ, ਉਹਦੇ ਅਧੀਨ ਤਿੰਨ ਥਾਣੇਦਾਰ ਨਿਯੁਕਤ ਕਰਕੇ, ਐਸਐਚਓ ਸਾਹਿਬਾਨ ਔਰ ਐਮਐਲਏ ਨੂੰ ਇੱਕ ਬੇਤਾਜ ਬਾਦਸ਼ਾਹ ਬਣਾਉਣ ਵਾਸਤੇ ਉਹਦੇ ਵਿੱਚ ਇਸ ਕਿਸਮ ਦੀ ਪੰਜਾਬ ਦੇ ਅੰਦਰ ਇੱਕ ਨਵੀਂ ਪ੍ਰਵਿਰਤੀ ਪੈਦਾ ਕੀਤੀ, ਜਿਹਦਾ ਖਮਿਆਜਾ ਲੋਕਾਂ ਨੇ ਬਹੁਤ ਬੁਰੀ ਤਰ੍ਹਾਂ ਅੱਜ ਵੀ ਭੁਗਤ ਰਹੇ ਕਿ ਜਿਹੜੇ ਥਾਣੇ ਆ ਕਈ ਪਿੰਡਾਂ ਦੇ ਅੰਦਰ, ਅੰਮ੍ਰਿਤਸਰ ਦੀ ਮਿਸਾਲ ਦੇ ਸਕਦੇ ਆ ਵੀ ਥਾਣੇ ਦੀ ਹੱਦ ਦੇ ਅੰਦਰ 5 ਕਿਲੋਮੀਟਰ ਦੇ ਅੰਦਰ ਜਿਹੜੇ ਪਿੰਡ ਪੈਂਦੇ ਆ, ਉਹ ਉਹਨਾਂ ਥਾਣਿਆਂ ਨੂੰ ਡੀਲ ਨਹੀਂ ਕਰਦੇ। ਉਹਨਾਂ ਪਿੰਡਾਂ ਦੇ ਲੋਕਾਂ ਨੂੰ 20 ਤੋਂ 22 ਕਿਲੋਮੀਟਰ ਦੂਰ ਜਾ ਕੇ ਜਿਹੜੇ ਉਹ ਸੰਬੰਧਿਤ ਥਾਣੇ ਦੇ ਅੰਦਰ ਆਪਣਾ ਦੁੱਖ ਤਕਲੀਫ ਦੱਸਣਾ ਪੈਂਦਾ। ਉਹਦਾ ਬੇਸਿਕ ਰੀਜਨ ਇਹ ਆ ਵੀ ਕਿਉਂਕਿ ਉਹ ਜਿਹੜੇ ਪਿੰਡ ਆ, ਉਹ ਵਿਧਾਨ ਸਭਾ ਹਲਕਾ ਜਿਹੜਾ ਉਹਦੇ ਨਜ਼ਦੀਕ ਆ, ਉਸ ਵਿਧਾਨ ਸਭਾ ਹਲਕੇ ਨਾਲ ਲਿੰਕਡ ਨਹੀਂ ਪਿੰਡ। ਇਸ ਕਰਕੇ ਉਹਨਾਂ ਨੂੰ ਇਸ ਗੱਲ ਦੇ ਉੱਤੇ ਪ੍ਰਬੰਧਕੀ ਤੌਰ ਤੇ ਸਜ਼ਾ ਦਿੱਤੀ ਜਾਂਦੀ ਆ ਕਿ ਉਹਨਾਂ ਦੀ ਲੋੜ ਨੂੰ, ਉਹਨਾਂ ਦੀ ਜ਼ਰੂਰਤ ਨੂੰ ਮੁੱਖ ਨਹੀਂ ਰੱਖਿਆ ਜਾਂਦਾ। ਸਿਰਫ ਐਮਐਲਏ ਦੀ ਜਿਹੜੀ ਆ ਮਤਲਬ ਨਾਦਰਸ਼ਾਹੀ ਫਰਮਾਨ ਆ, ਉਹਨੂੰ ਲਾਗੂ ਕਰਨ ਵਾਸਤੇ ਥਾਣਿਆਂ ਦੀ ਭੰਨ ਤੋੜ ਕੀਤੀ ਗਈ। ਔਰ ਉਹਦੇ ਤੋਂ ਬਾਅਦ 'ਚ ਲੋਕਾਂ ਨੇ ਅਕਾਲੀ ਬੀਜੇਪੀ ਸਰਕਾਰ ਦੇ ਖਿਲਾਫ ਆਪਣੇ ਗੁੱਸੇ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਉਹਨਾਂ ਦੇ ਰਾਜ ਪ੍ਰਬੰਧ ਦੇ ਪ੍ਰਤੀ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਔਰ ਪੰਜਾਬ ਦੇ ਅੰਦਰ ਜਿਹੜਾ ਸੀਗਾ 2017 ਦੇ ਅੰਦਰ ਜਿਹੜਾ ਸੀਗਾ ਕਾਂਗਰਸ ਦੀ ਸਰਕਾਰ ਬਣਾਈ, ਅਕਾਲੀਆਂ ਨੂੰ ਬਹੁਤ ਬੁਰੀ ਤਰ੍ਹਾਂ ਰੱਦ ਕੀਤਾ।
ਇਹ ਲੋੜ ਕਿਉਂ ਪਈ ਇਹਨਾਂ ਨੂੰ, ਇਹ ਕਿਉਂ ਕਰ ਰਹੇ ਆ ਇਸ ਤਰ੍ਹਾਂ, ਜਦੋਂ ਥਾਣੇ ਵੀ ਸਹੀ ਤਰੀਕੇ ਨਾਲ ਚੱਲ ਰਿਹਾ ਸੀ, ਬਲਾਕ ਵੀ ਸਹੀ ਤਰੀਕੇ ਨਾਲ ਚੱਲ ਰਿਹਾ ਸੀ?
ਇਹ ਜਿਹੜੇ ਹਾਕਮ ਆ ਨਾ ਹਾਕਮ, ਇਹਨਾਂ ਲੋਕਾਂ ਦੀ ਇਹ ਸਮੱਸਿਆਵਾਂ ਦੇ ਨਾਲ ਕੋਈ ਸਰੋਕਾਰ ਨਹੀਂ। ਖਾਸ ਕਰਕੇ ਜਿਸ ਮਸਲੇ ਤੇ ਆਪਾਂ ਇਕੱਠੇ ਹੋਏ ਆ, ਤਰਸਿੱਕਾ ਬਲਾਕ, ਕਿਉਂਕਿ ਤਰਸਿੱਕੇ ਬਲਾਕ ਦੇ ਅੰਦਰ ਪਿਛਲੇ ਸਮੇਂ ਦੇ ਅੰਦਰ ਇਸ ਬਲਾਕ ਦੇ ਅੰਦਰ ਜੰਡਿਆਲਾ ਗੁਰੂ ਵਿਧਾਨ ਸਭਾ ਹਲਕਾ ਜਿਹੜਾ ਪੁਨਰਗਠਨ ਕਰਕੇ, ਕਿਉਂਕਿ ਮਹਿਤਾ ਏਰੀਏ ਤੋਂ ਲੈ ਕੇ ਬਹੁਤ ਵੱਡਾ ਇਲਾਕਾ ਜਿਹੜਾ ਸੀਗਾ, ਨਵੇਂ ਜਿਹੜੀ ਹੱਦਬੰਦੀ ਹੋਈ ਆ ਉਹਦੇ ਵਿੱਚ ਜੰਡਿਆਲੇ ਗੁਰੂ ਵਿਧਾਨ ਸਭਾ ਦੇ ਹਲਕੇ ਦੇ ਵਿੱਚ ਇਹ ਇਲਾਕੇ ਆਏ ਔਰ ਉਹਦੇ ਵਿੱਚ ਕੁਝ ਪਿੰਡ ਬਾਬਾ ਬਕਾਲਾ ਵਿਧਾਨ ਸਭਾ ਹਲਕੇ ਦੇ ਤਰਸਿੱਕੇ ਬਲਾਕ 'ਚ ਪੈਂਦੇ ਸੀ, ਕੁਝ ਮਜੀਠਾ ਵਿਧਾਨ ਸਭਾ ਹਲਕੇ ਦੇ ਪਿੰਡ ਜਿਹੜੇ ਸੀ ਉਹ ਤਰਸਿੱਕੇ ਦੇ ਅੰਦਰ ਪੈਂਦੇ ਸੀ। ਔਰ ਪਿਛਲੇ ਸਮੇਂ ਦੇ ਅੰਦਰ ਜਿਹੜੀ ਸਰਕਾਰ ਆ, ਜਿਹੜੀ ਉਹਦੀ ਮਨਸ਼ਾ ਅਕਾਲੀ ਬੀਜੇਪੀ ਦੀ ਸੀ, ਉਹੀ ਮਨਸ਼ਾ ਇਹਨਾਂ ਦੇ ਵਿੱਚ ਉਹ ਰੂਹ ਜਾਗ ਆਈ ਆ ਵੀ ਇਸ ਜਿਹੜਾ ਹਲਕੇ ਦੇ ਅੰਦਰ ਦੂਸਰੇ ਹਲਕੇ ਦਾ ਐਮਐਲਏ ਉਹ ਦਖਲ ਅੰਦਾਜ਼ੀ ਨਾ ਕਰ ਸਕੇ। ਇਸ ਕਰਕੇ ਜਿੱਥੇ ਉਹਨਾਂ ਥਾਣਿਆਂ ਨੂੰ ਇਸ ਤਰੀਕੇ ਨਾਲ ਭੰਨ ਤੋੜ ਕੀਤੀ ਸੀ, ਇਹਨਾਂ ਨੇ ਬਲਾਕ ਡਿਵੈਲਪਮੈਂਟ ਜਿਹੜੇ ਅਦਾਰੇ ਸੀ ਉਹਨਾਂ ਦੀ ਭੰਨ ਤੋੜ ਕਰਕੇ ਜਿਹੜਾ ਉਹਦੇ ਵਿੱਚ ਇੱਕ ਐਮਐਲਏ ਦੇ ਅਧੀਨ ਜਿਹੜੇ ਉਹ ਬਲਾਕ ਲਿਆਉਣ ਵਾਸਤੇ ਇਹ ਸਾਰਾ ਜਿਹੜਾ ਕੰਮ ਕੀਤਾ। ਔਰ ਅੰਮ੍ਰਿਤਸਰ ਦੇ ਅੰਦਰ ਸਾਡੀ ਤੇ ਬਦਕਿਸਮਤੀ ਅਸੀਂ ਕਹਿ ਲਾਂਗੇ ਕਿ ਸਾਡੇ ਹਲਕੇ ਦਾ ਜਿਹੜਾ ਵਿਧਾਇਕ ਆ ਉਹ ਆਮ ਆਦਮੀ ਪਾਰਟੀ ਦਾ ਕੈਬਨਿਟ ਦੇ ਅੰਦਰ ਸਰਦਾਰ ਹਰਭਜਨ ਸਿੰਘ ਈਟੀਓ ਪ੍ਰਤੀਨਿਧਤਾ ਕਰਦਾ, ਜਿਸ ਕੈਬਨਿਟ ਨੇ ਇਹਦੇ ਉੱਤੇ ਮੋਹਰ ਲਾਈ ਆ ਵੀ ਜਿਹੜੇ ਬਲਾਕ ਪੁਨਰਗਠਨ ਦੇ ਉੱਤੇ, ਜਿੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਦੂਸਰੇ ਵਿਧਾਨ ਸਭਾ ਹਲਕਿਆਂ ਦੇ ਅੰਦਰ ਦੋ ਨਵੇਂ ਬਲਾਕ ਗਠਿਤ ਕੀਤੇ ਗਏ। ਸਾਡੇ ਵਾਸਤੇ ਐਡੀ ਮਾੜੀ ਬਦਕਿਸਮਤੀ ਗੱਲ ਆ ਵੀ ਜਿਹੜੀ ਚੀਜ਼ ਸਾਡੇ ਕੋਲ ਪਹਿਲਾਂ 1960 ਤੋਂ ਚੱਲੀ ਆ ਰਹੀ ਆ, ਇਸ ਮੰਤਰੀ ਦੀ ਪ੍ਰਧਾਨਗੀ ਹੇਠ, ਇਹਦੇ ਮੰਤਰੀਸ਼ਿਪ ਦੇ ਹੇਠ, ਇਹਦੀ ਕੈਬਨਿਟ ਦੇ ਵਿੱਚ ਉਸ ਚੀਜ਼ ਦਾ ਭੋਗ ਪਾ ਦਿੱਤਾ ਗਿਆ ਜਿਹਦੇ ਖਿਲਾਫ ਕਮਿਊਨਿਸਟ ਪਾਰਟੀ 1 ਸਤੰਬਰ ਤੋਂ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਇਲਾਕੇ ਦੇ ਅੰਦਰ ਬਲਾਕ ਬਚਾਓ ਕਮੇਟੀ ਬਣਾ ਕੇ ਇਸ ਇਲਾਕੇ ਦੇ ਅੰਦਰ ਲੋਕਾਂ ਦੀ ਆਵਾਜ਼ ਨੂੰ ਲਗਾਤਾਰ ਬੁਲੰਦ ਕਰ ਰਹੀ ਹੈ।
ਮੰਨਿਆ ਜਾਵੇ ਕਿ ਈਟੀਓ ਸਾਹਿਬ ਦੇ ਤੁਸੀਂ ਕਿਹਾ ਕਿ ਉਹਨਾਂ ਨੇ ਮੋਹਰ ਲਾਈ ਆ, ਪਰ ਉਹਨਾਂ ਦੇ ਜਿਹੜੇ ਸਾਥੀ ਆ ਜਾਂ ਚੇਅਰਮੈਨ ਆ ਜਾਂ ਹੋਰ ਉਹ ਕਹਿ ਰਹੇ ਕਿ ਫੈਸਲਾ ਬਿਲਕੁਲ ਦਰੁਸਤ ਆ।
ਵੇਖੋ, ਕਿਸੇ ਵੀ ਫੈਸਲੇ ਦਾ ਜਿਹੜਾ ਅਮਲ ਆ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਹੋਵੇਗਾ, ਇਹ ਲੋਕ ਜਵਾਬ ਦੇਣਗੇ ਆਉਣ ਵਾਲੇ ਸਮੇਂ ਦੇ ਅੰਦਰ। ਸਾਡੀ ਅੱਜ ਵੀ ਸਰਦਾਰ ਹਰਭਜਨ ਸਿੰਘ ਈਟੀਓ ਨੂੰ ਇਸ ਗੱਲ ਦੀ ਬੇਨਤੀ ਹੈ ਕਿ ਉਹ ਲੋਕਾਂ ਦੀ ਨਬਜ਼ ਨੂੰ ਪਛਾਣਦਿਆਂ ਹੋਇਆਂ ਇਸ ਬਲਾਕ ਨੂੰ ਫਿਰ ਬਹਾਲ ਕਰਵਾਉਣ, ਨਹੀਂ ਤੇ ਉਹਨਾਂ ਵਾਸਤੇ ਆਪਣਾ ਸਿਆਸੀ ਸਫ਼ਰ ਅੱਗੇ ਜਾਰੀ ਰੱਖਣਾ ਬਹੁਤ ਮੁਸ਼ਕਲ ਹੋਵੇਗਾ। ਕਿਉਂਕਿ ਅਸੀਂ ਐਮਐਲਏਆਂ ਕੋਲ, ਸਰਕਾਰਾਂ ਕੋਲ ਲੋਕਾਂ ਦੀਆਂ ਸਹੂਲਤਾਂ ਦੀ ਮੰਗ ਕਰਦੇ ਹਾਂ ਵੀ ਲੋਕਾਂ ਦੇ, ਖਾਸ ਕਰਕੇ ਇਸ ਸਰਕਾਰ ਦਾ ਤਾਂ ਏਜੰਡਾ ਹੀ ਇਹ ਵੀ ਸਵਰਾਜ ਦੇ ਨਾਂ ਦੇ ਉੱਤੇ ਕਿਤਾਬ ਛਾਪ ਕੇ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਤੇ ਆਈ, ਇਸ ਗੱਲ ਦੇ ਉੱਤੇ ਆਈ ਵੀ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂ, ਲੋਕਾਂ ਨੂੰ ਪੁੱਛ ਕੇ ਸਰਕਾਰ ਚੱਲਿਆ ਕਰੂ। ਪਰ ਬਦਕਿਸਮਤੀ ਹੈ ਵੀ ਜੇ ਹੁਣ ਖੱਬੇ ਰਾਜਪੂਤਾਂ ਪਿੰਡ ਵਾਲੇ ਇੱਥੋਂ ਤੇ 25 ਕਿਲੋਮੀਟਰ ਦੂਰ ਜੰਡਿਆਲਾ ਗੁਰੂ 'ਚ ਜਾ ਕੇ ਜਿਹੜਾ ਆਪਣਾ ਜਿਹੜਾ ਬਲਾਕ ਦਾ ਡਿਵੈਲਪਮੈਂਟ ਦਾ ਕੰਮ ਕਰਾਉਣਗੇ, ਤਾਂ ਇਹ ਅਸੀਂ ਵੇਖ ਸਕਦੇ ਹਾਂ ਵੀ ਇਹ ਕਿਸ ਕਿਸਮ ਦਾ ਮਾਡਲ ਹੈ। ਔਰ ਜਿਹੜਾ ਉਹ ਪਰ ਇਹ ਗੱਲ ਕਹਿ ਰਹੇ ਆ ਵੀ ਮਤਲਬ ਜਿਹੜੀ ਆ ਉਹ ਤੁਸੀਂ ਜਿਹੜਾ ਸਵਾਲ ਕੀਤਾ, ਇਹ ਸਵਾਲ ਬਿਲਕੁਲ ਗੈਰ ਵਾਜਬ ਆ। ਇਹਦੀ ਉਹਨਾਂ ਨੂੰ ਸਿਆਸੀ ਕੀਮਤ ਚੁਕਾਉਣੀ ਪਊਗੀ, ਕਿਉਂਕਿ ਲੋਕਾਂ ਨੂੰ ਮਿਲੀ ਹੋਈ ਸਹੂਲਤ ਜਿਹੜੀ ਖੋਹ ਲੈਣੀ, ਉਹ ਲੋਕ ਕਦੀ ਬਰਦਾਸ਼ਤ ਨਹੀਂ ਕਰਨਗੇ। ਰਾਜ ਸੱਤਾ ਕਿਸੇ ਦੇ ਵੀ ਹੱਥ 'ਚ ਹੋਵੇ, ਇੱਕ ਸਥਾਈ ਨਹੀਂ ਗੀ। ਜੇ ਲੋਕਾਂ ਨੇ ਉਹਨਾਂ ਦੋਨਾਂ ਪਾਰਟੀਆਂ ਨੂੰ ਰੱਦ ਕੀਤਾ ਤੇ ਇਹ ਮਤ ਸਮਝਣ 2027 ਸਿਰਫ 1.5 ਸਾਲ ਬਾਕੀ ਆ, ਇਹ ਕੰਧ ਤੇ ਲਿਖਿਆ ਪੜ੍ਹ ਲੈਣ ਉਹਨਾਂ ਪਾਰਟੀਆਂ ਦਾ ਜੋ ਹਸ਼ਰ ਹੋਇਆ, ਇਹ ਆਮ ਆਦਮੀ ਪਾਰਟੀ ਵੀ ਉਸੇ ਕਤਾਰ 'ਚ ਖੜੀ ਦਿਖੂਗੀ।
ਵੇਖਣ ਦੇ ਵਿੱਚ ਆਇਆ ਕਿ ਪਿਛਲੇ ਦਿਨੀਂ ਜਦੋਂ ਬਲਾਕ ਬਚਾਓ ਸੰਘਰਸ਼ ਕਮੇਟੀ ਵੱਲੋਂ ਜਿਹੜਾ ਮੁੱਦਾ ਚੁੱਕਿਆ ਗਿਆ, ਇੱਥੇ ਹੋਰ ਆਲੇ ਦੁਆਲੇ ਸਾਰੀਆਂ ਜਥੇਬੰਦੀਆਂ ਵੱਲੋਂ ਮੁੱਦਾ ਚੁੱਕਿਆ ਗਿਆ, ਉੱਥੇ ਇੱਕ ਬੜਾ ਵਧੀਆ ਪ੍ਰੋਗਰਾਮ ਉਲੀਕਿਆ ਗਿਆ ਤੇ ਜਿਸ ਉਪਰੰਤ ਟਰੈਕਟਰ ਮਾਰਚ ਵੀ ਕੀਤਾ ਗਿਆ, ਬੜਾ ਜਿਹੜਾ ਸਫਲ ਰਿਹਾ। ਪਰ ਉਹਦੇ ਬਰਾਬਰ ਤੇ ਹੀ ਇੱਕ ਉੱਥੇ ਹੋਰ ਮੀਟਿੰਗ ਰੱਖ ਦਿੱਤੀ ਗਈ ਲੋਕਾਂ ਨੂੰ ਦੱਸਣ ਵਾਸਤੇ ਕਿ ਇਹ ਜਥੇਬੰਦੀਆਂ ਵਾਲੇ, ਪਾਰਟੀਆਂ ਵਾਲੇ ਜਾਂ ਇਹ ਗੁੰਮਰਾਹ ਕਰ ਰਹੇ ਲੋਕਾਂ ਨੂੰ, ਇਹ ਗਲਤ ਕਰ ਰਹੇ ਆ।
ਇਹਨੂੰ ਕਹਿੰਦੇ ਆ ਹੋਸ਼ੀ ਰਾਜਨੀਤੀ, ਜਿਹੜੀ ਆਮ ਆਦਮੀ ਪਾਰਟੀ ਦੇ ਸਥਾਨਕ ਵਰਕਰਾਂ ਔਰ ਸਾਡੇ ਕਹਿ ਸਕਦੇ ਆ ਵੀ ਉਹਨਾਂ ਦੇ ਪਦ ਅਧਿਕਾਰੀ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਇਲਾਕੇ ਦੇ ਅੰਦਰ ਵਿਚਰਦੇ, ਉਹਨਾਂ ਨੇ ਇਸ ਕਿਸਮ ਦੀ ਗੱਲ ਜਿਹੜੀ ਕੀਤੀ। ਚਾਹੀਦਾ ਤਾਂ ਇਹ ਸੀ ਵੀ ਜੇ ਲੋਕਾਂ ਨੇ ਜਾਂ ਬਲਾਕ ਬਚਾਓ ਕਮੇਟੀ ਨੇ ਇਹ ਮੰਗ ਕੀਤੀ ਵੀ ਤਰਸਿੱਕਾ ਬਲਾਕ ਮੁੜ ਬਹਾਲ ਕੀਤਾ ਜਾਵੇ, ਤਾਂ ਉਹਨਾਂ ਨੂੰ ਸੱਦ ਕੇ ਉਹਨਾਂ ਨਾਲ ਬੈਠ ਕੇ ਇਸ ਮਸਲੇ ਦਾ ਕੋਈ ਚੰਗਾ ਹੱਲ ਕੱਢਿਆ ਜਾਂਦਾ, ਲੋਕਾਂ ਨੂੰ ਵਿਸ਼ਵਾਸ 'ਚ ਲਿਆ ਜਾਂਦਾ। ਪਰ ਉਲਟਾ ਇਸ ਗੱਲ ਨੂੰ ਕਵਰ ਕਰਨ ਵਾਸਤੇ ਔਰ ਜਿਹੜਾ ਮਤਲਬ ਤੱਥ ਜਿਹੜੇ ਤੁਹਾਡੇ ਸਾਹਮਣੇ ਆ ਵੀ ਆਹ ਨੋਟੀਫਿਕੇਸ਼ਨ ਆ ਸਰਕਾਰ ਦਾ, ਜਿਹੜੇ ਨੋਟੀਫਿਕੇਸ਼ਨ ਦੇ ਅੰਦਰ ਇਸ ਬਲਾਕ ਦਾ ਭੋਗ ਪਾ ਦਿੱਤਾ ਗਿਆ, ਪਰ ਤੁਸੀਂ ਇੱਕ ਆਰਜੀ ਪੱਤਰ ਜਾਰੀ ਕਰਕੇ ਮਤਲਬ ਜਿਹੜਾ ਇਹ 8/8 ਮਤਲਬ 2000 8/8/2000 8/8/2000 ਮਤਲਬ 25 ਨੂੰ ਮਤਲਬ ਜਿਹੜਾ ਇਹ ਮਤਲਬ ਪੱਤਰ ਜਿਹੜਾ।
ਕਾਮਰੇਡ ਜੀ, ਜਿਵੇਂ ਤੁਸੀਂ ਦੱਸਿਆ ਕਿ ਬਲਾਕ ਦਾ ਭੋਗ ਪਾ ਦਿੱਤਾ ਗਿਆ, ਇੱਕ ਸੋਚਣ ਵਾਲੀ ਗੱਲ ਹੈ ਕਿ ਜਦੋਂ 92 ਸੀਟਾਂ ਤੁਸੀਂ ਸਾਰਿਆਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਸੀ, ਜਿਤਾਇਆ ਸੀ ਬੜੀ ਸ਼ਾਨ ਦੇ ਨਾਲ, ਤੇ ਅੱਜ ਮੁਖਾਲਫਤ ਕਿਉਂ?
ਵੇਖੋ, ਕਿਸੇ ਵੀ ਪਾਰਟੀ ਦੀ ਮੁਖਾਲਫਤ ਜਾਂ ਕਿਸੇ ਪਾਰਟੀ ਦੀ ਪਰਖ ਉਹਦੇ ਰਾਜ ਸੱਤਾ 'ਚ ਆਉਣ ਤੇ ਉਹਦੇ ਕੀਤੇ ਹੋਏ ਕੰਮਾਂ ਤੋਂ ਹੁੰਦੀ। ਇਸ ਪਾਰਟੀ ਦਾ ਪਿਛਲੇ 3.5 ਸਾਲ ਦੀ ਜਿਹੜੀ ਕਾਰਗੁਜ਼ਾਰੀ ਆ, ਜੋ ਲੋਕਾਂ ਦੀਆਂ ਆਸਾਂ ਤੇ ਉਮੀਦਾਂ ਸੀ ਉਹਦੇ ਤੋਂ ਬਿਲਕੁਲ ਉਲਟ ਹੋਈ ਹੈ, ਕਿਉਂਕਿ ਜਿਹੜੀ ਪਾਰਟੀ ਨੇ ਉਹਨਾਂ ਪਾਰਟੀਆਂ ਦੇ ਜਿਹੜਾ ਕਿਰਦਾਰ ਸੀਗਾ ਉਹਦੇ ਤੋਂ ਉਲਟ ਆਪਣੀ ਇੱਕ ਮਤਲਬ ਜਿਹੜੀ ਸੀ ਲੋਕਾਂ ਦੇ ਅੰਦਰ ਲਿਆਂਦੀ ਵੀ ਅਸੀਂ ਬਦਲਾਅ ਦੀ ਸਰਕਾਰ ਦਿਆਂਗੇ ਔਰ ਤੁਹਾਨੂੰ ਚੰਗਾ ਪ੍ਰਬੰਧ ਦਿਆਂਗੇ, ਚੰਗਾ ਪ੍ਰਸ਼ਾਸਨ ਦਿਆਂਗੇ ਔਰ ਜਿਹਦੇ ਵਿੱਚ ਲੋਕਾਂ ਨੂੰ ਘਰ ਬੈਠਿਆਂ ਮਤਲਬ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਜ਼ਰੂਰਤਾਂ ਉਹ ਮਿਲਣਗੀਆਂ। ਪਰ ਬਦਕਿਸਮਤੀ ਇਹ ਆ ਵੀ ਤੁਸੀਂ ਹੁਣ ਘਰ ਬੈਠਿਆਂ ਜ਼ਰੂਰਤਾਂ ਦੇਣ ਦਾ ਤਾਂ ਵਾਅਦਾ ਕਰਕੇ ਆਏ, ਤੁਸੀਂ ਦੂਜੀਆਂ ਪਾਰਟੀਆਂ ਦੇ ਉੱਤੇ ਬੜੇ ਵੱਡੇ ਐਲੀਗੇਸ਼ਨ ਲਾਏ। ਆਪਾਂ ਉਸ ਸਬਜੈਕਟ 'ਚ ਨਹੀਂ ਜਾਂਦੇ ਕਿ ਤੁਸੀਂ ਪਿਛਲੇ ਸਮੇਂ ਦੇ ਅੰਦਰ ਰਾਜ ਸੱਤਾ 'ਚ ਰਹਿੰਦੇ ਆ ਜੋ ਗੁੱਲ ਖਿਲਾਏ, ਪੰਜਾਬੀ 'ਚ ਕਹਿ ਦਈਏ, ਰਾਜ ਸਭਾ ਦੇ ਮੈਂਬਰ ਨੋਮੀਨੇਟ ਕਰਨ ਤੋਂ ਲੈ ਕੇ ਹੋਰ ਕਈ ਪ੍ਰਬੰਧਾਂ ਦੇ ਅੰਦਰ ਅਸੀਂ ਜੇ ਕਿਸਾਨ ਆਪਣੇ ਗੱਲ ਕਰਦੇ ਆ, ਕਿਸਾਨਾਂ ਦੀ ਗੱਲ ਕਰਦੇ ਆ ਤਾਂ ਤੁਸੀਂ ਲੈਂਡ ਪੂਲਿੰਗ ਵਰਗਾ ਐਡਾ ਖਤਰਨਾਕ ਪੈਂਤੜਾ ਜਿਹੜਾ ਪੰਜਾਬ ਦੇ ਅੰਦਰ ਲਿਆ ਕੇ, ਉਸ ਪੰਜਾਬ ਦੇ ਅੰਦਰ ਜਿਸ ਪੰਜਾਬ ਨੇ ਮੋਦੀ ਵਰਗੇ ਦੀਆਂ ਮਤਲਬ ਜਿਹੜਾ ਧੌਣ ਦੇ ਵਿੱਚ ਗੱਡਿਆ ਕਿੱਲਾ ਕੱਢ ਦਿੱਤਾ ਸੀ, ਉਸ ਪੰਜਾਬ ਦੇ ਅੰਦਰ ਤੁਸੀਂ ਇੱਕ ਨਵੀਂ ਕਿਸਮ ਦਾ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਸੰਬੰਧ ਵਿੱਚ ਤੁਹਾਨੂੰ ਥੁੱਕ ਕੇ ਚੱਟਣਾ ਪਿਆ। ਪੰਜਾਬ ਦੇ ਲੋਕ ਲਗਾਤਾਰ ਜਿੱਥੇ ਲੋਕਾਂ ਨੂੰ ਮੌਕਾ ਦਿੰਦੇ, ਉੱਥੇ ਇਹਨਾਂ ਦੀ ਇੱਕ ਖਾਸੀਅਤ ਹੈ ਵੀ ਇਹ ਇਨਕਲਾਬੀ ਵਿਰਾਸਤ ਦੇ ਮਾਲਕ ਆ। ਦੇਸ਼ ਦੀ ਆਜ਼ਾਦੀ ਦੇ ਅੰਦੋਲਨ ਤੋਂ ਲੈ ਕੇ ਪੰਜਾਬੀਆਂ ਦਾ ਮੁੱਢਲਾ ਇਤਿਹਾਸ ਤੁਸੀਂ ਲੈ ਲਓ, ਇਹਨਾਂ ਨੇ ਹਰ ਜਾਬਰ ਦੀ, ਹਰ ਜਰਵਾੜੇ ਦੀ ਜਿਹੜੀ ਆ ਉਹ ਮਤਲਬ ਜਿਹੜਾ ਟਾਕਰਾ ਕੀਤਾ ਔਰ ਉਹਦੇ ਵਿੱਚੋਂ ਹਰ ਇੱਕ ਲਹਿਰ ਨੂੰ ਇਹਨਾਂ ਨੇ ਆਪਣੇ ਮੋਸਟ welcome ਕਿਹਾ, ਜੀ ਆਇਆਂ ਕਿਹਾ। ਪੰਜਾਬ ਦੇ ਅੰਦਰ ਵੀ, ਕਿਉਂਕਿ ਇੱਕੋ ਇੱਕ ਇਹ ਇਸ ਪਾਰਟੀ ਦਾ ਜੇ ਕੋਈ ਸੂਬਾ ਹੈ, ਕਿਉਂਕਿ ਦਿੱਲੀ ਵੀ ਖੁੱਸਣ ਤੋਂ ਬਾਅਦ ਇਸ ਵੇਲੇ ਪੰਜਾਬ ਇੱਕ ਸੂਬਾ ਸੀ ਜਿਹਦੀ ਰੱਜ ਕੇ ਇਸ ਪਾਰਟੀ ਨੇ ਬਰਬਾਦੀ ਕੀਤੀ, ਉਹਦੇ ਦੇ ਆਰਥਿਕ ਸੋਮਿਆਂ ਨੂੰ ਇੱਥੋਂ ਤੱਕ ਨਿਚੋੜ ਦਿੱਤਾ ਕਿ ਅੱਜ ਜਿਹੜੀਆਂ ਜ਼ਮੀਨਾਂ ਜਿਸ ਤਰ੍ਹਾਂ ਅਕਾਲੀ ਬੀਜੇਪੀ ਸਰਕਾਰ ਵੇਲੇ ਵੇਚੀਆਂ ਗਈਆਂ ਸੀ, ਤੁਸੀਂ ਹੈਰਾਨ ਹੋਵੋਗੇ ਵੀ ਕੱਲ੍ਹ ਦਾ ਜਿਹੜਾ ਮੁਹਾਲੀ ਦੇ ਜਿਹੜਾ 10 ਏਕੜ ਦਾ ਜਿਹੜਾ ਸਬਜ਼ੀ ਮੰਡੀ ਸੀ, ਉਹਨੂੰ ਵੇਚਣ ਦਾ ਫੈਸਲਾ ਜਿਹੜਾ ਉਹ ਇਸ ਸਰਕਾਰ ਨੇ ਕਰ ਲਿਆ। ਇਸੇ ਤਰ੍ਹਾਂ ਵੱਖ-ਵੱਖ ਥਾਵਾਂ ਤੇ ਸ਼ਹਿਰਾਂ ਦੀਆਂ ਜਾਇਦਾਦਾਂ ਵੇਚ ਕੇ, ਮਤਲਬ ਅੱਗੇ ਜੇ ਕਿਸੇ ਮਿਊਨਿਸਪਲ ਕਮੇਟੀ ਦੀ ਜ਼ਮੀਨ ਜਾਇਦਾਦ ਵੇਚੀ ਜਾਂਦੀ ਸੀ ਤਾਂ ਉਹ ਮਿਊਨਿਸਪਲ ਕਮੇਟੀ ਦੇ ਅੰਦਰ ਜਾਂ ਉਸ ਕਾਰਪੋਰੇਸ਼ਨ ਦੇ ਅੰਦਰ ਉਹਦੀ ਡਿਵੈਲਪਮੈਂਟ 'ਚ ਲੱਗਦੀ ਸੀ। ਇਸ ਸਰਕਾਰ ਨੇ ਉਹ ਸਾਰੇ ਨੂੰ ਕੋਲੈਬੋਰੇਸ਼ਨ ਕਰਕੇ ਉਹ ਫੰਡ ਸਾਰਾ ਆਪਣੇ ਕੋਲ ਕਲੈਕਟ ਕਰ ਲਿਆ ਵੀ ਉਹਨੂੰ ਜਿੱਥੇ ਮਨ ਮਰਜ਼ੀ ਨਾਲ ਵਰਤਣਗੇ। ਔਰ ਇਹ ਇੱਕ ਕਿਸਮ ਦੀ ਉਹਨਾਂ ਲੋਕਾਂ ਨਾਲ ਵੀ ਧੋਖਾ ਔਰ ਪੰਜਾਬ ਦੇ ਲੋਕਾਂ ਨੇ ਜੋ ਇਸ ਪਾਰਟੀ ਕੋਲੋਂ ਆਸਾਂ ਲਾਈਆਂ ਸੀ, ਉਹਦੇ ਨਾਲ ਵੱਡਾ ਇਹਨਾਂ ਧੋਖਾ ਕੀਤਾ।
ਜਿਵੇਂ ਤੁਸੀਂ ਕਿਹਾ ਕਿ ਵੱਖ-ਵੱਖ ਥਾਵਾਂ ਤੇ ਸਵਰਾਜ ਦੇ ਨਾਂ ਦੇ ਉੱਤੇ ਧੋਖਾ ਕੀਤਾ ਗਿਆ, ਪਹਿਲੀਆਂ ਪਾਰਟੀਆਂ ਦੇ ਰਸਤੇ ਤੇ ਚੱਲ ਪਈ ਆ। ਦੂਜਾ ਇਹ ਵੀ ਵੇਖਣ ਵਿੱਚ ਆ ਰਿਹਾ ਕਿ ਜਿਹੜਾ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਇਹਨਾਂ ਨੇ ਆਗੂ ਨੂੰ ਲਿਆਂਦਾ, ਜਿਹੜੇ ਕਿ ਆਪਾਂ ਉਹਨਾਂ ਨੂੰ ਛੱਡ ਕੇ ਆਏ ਸੀ ਪਹਿਲੀਆਂ ਪਾਰਟੀਆਂ ਨੂੰ, ਪਰ ਉਹਨਾਂ ਦੇ ਆਗੂਆਂ ਨੂੰ ਲਿਆ ਕੇ ਫਿਰ ਉਹੀ ਕੁਝ ਸ਼ੁਰੂ ਕਰ ਦਿੱਤਾ।
ਵੇਖੋ ਜੱਜ ਜੀ, ਇੱਕ ਗੱਲ ਇਸ ਪਾਰਟੀ ਦੇ ਬੁਨਿਆਦੀ ਪ੍ਰਿੰਸੀਪਲ ਦੇ ਬਾਰੇ 'ਚ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਪਾਰਟੀ ਦੀ ਫੰਕਸ਼ਨਿੰਗ ਬਾਰੇ, ਇਹਦੇ ਬਣਤਰ ਬਾਰੇ ਸ਼ੁਰੂ ਤੋਂ ਕਹਿੰਦੇ ਰਹੇ ਹਾਂ ਕਿ ਵਿਦਆਊਟ ਪ੍ਰਿੰਸੀਪਲ ਪਾਰਟੀ ਹੈ, ਜਿਸ ਪਾਰਟੀ ਦਾ ਅੱਜ ਤੱਕ ਕੋਈ ਸੰਵਿਧਾਨ ਨਹੀਂ, ਟੋਟਲ ਵਲੰਟੀਅਰ ਦੇ ਨਾਂ ਤੇ ਪਾਰਟੀ ਖੜੀ ਆ। ਕਿਸੇ ਪਾਰਟੀ ਦਾ ਕੋਈ ਸੰਵਿਧਾਨ ਨਹੀਂ, ਕੋਈ ਜ਼ਿਲ੍ਹਾ ਬਾਡੀ ਨਹੀਂ, ਕੋਈ ਨੋਮੀਨੇਟ ਸਾਰਾ, ਕੋਈ ਇਲੈਕਟਿਡ ਬਾਡੀ ਨਹੀਂ ਔਰ ਕੋਈ ਇਸ ਪਾਰਟੀ ਦਾ ਇਸ ਕਿਸਮ ਦਾ ਵਿਜ਼ਨ ਨਹੀਂ ਕਿ ਇਸ ਪ੍ਰਬੰਧ ਦੇ ਅੰਦਰ ਇਹ ਪਾਰਟੀ ਕਰਨਾ ਕੀ ਚਾਹੁੰਦੀ ਹੈ।
ਕਾਮਰੇਡ ਜੀ, ਗੱਲ ਇਸ ਤਰ੍ਹਾਂ ਆਉਂਦੀ ਹੈ ਕਿ ਠੀਕ ਆ, ਆਪਾਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਤੇ ਸਵਾਲੀਆ ਚਿੰਨ੍ਹ ਖੜਾ ਕਰਨ ਦੀ ਲੋੜ ਨਹੀਂ, ਆਪਣੇ ਆਪ ਹੀ ਹੁੰਦਾ ਜਾ ਰਿਹਾ, ਲੋਕਾਂ ਨੂੰ ਅਸਲੀਅਤ ਦਾ ਪਤਾ ਲੱਗਦਾ ਜਾ ਰਿਹਾ ਹੈ। ਹੁਣ ਆਪਾਂ ਮੁੜ ਕੇ ਫਿਰ ਆਉਂਦੇ ਹਾਂ ਬਲਾਕ ਦੇ ਉੱਤੇ। ਜਿਹੜਾ ਥਾਣਿਆਂ ਦੇ ਤੇ ਬਲਾਕਾਂ ਦੇ ਉੱਤੇ ਪਹਿਲਾਂ ਜਿਹੜੀ ਆ ਭੰਨ ਤੋੜ ਕਰ ਦਿੱਤੀ ਗਈ ਆ। ਇਧਰੋਂ ਇੱਕ ਬਲਾਕ ਮਜੀਠੇ ਵਾਲੇ ਪਾਸੇ ਤੋਰ ਦਿੱਤਾ ਗਿਆ ਕਿ ਮਜੀਠਾ 1 ਤੇ ਮਜੀਠਾ 2 ਕਰ ਦਿੱਤਾ ਗਿਆ। ਹੁਣ ਵੇਖੋ, ਮਜੀਠਾ 2 ਵਾਲਾ ਮੱਤੇਵਾਲ ਬਣਦਾ ਕਿ ਟਾਹਲੀ ਸਾਹਿਬ ਬਣਦਾ, ਇਹ ਕੋਈ ਆਉਣ ਵਾਲਾ ਸਮਾਂ ਦੱਸੇਗਾ। ਪਰ ਮੁੱਢਲਾ ਕੰਮ ਆਉਂਦਾ ਕਿ ਜੰਡਿਆਲੇ ਹਲਕੇ ਦੇ ਦੋ ਬਲਾਕ ਪੈਂਦੇ ਸੀਗੇ, ਬਲਾਕ ਤਰਸਿੱਕਾ ਅਤੇ ਬਲਾਕ ਜੰਡਿਆਲਾ, ਜਿਹੜਾ ਕਿ ਤਰਸਿੱਕਾ ਨੂੰ ਖਾਰਜ ਕਰਕੇ ਉਹ ਜੰਡਿਆਲਾ ਦੇ ਨਾਲ ਜੋੜ ਦਿੱਤਾ। ਹੁਣ ਇੱਥੇ ਇੱਕ ਬਲਾਕ ਬਾਕੀ ਬਚਿਆ। ਇਹਦੇ ਨਾਲ ਲੋਕਾਂ ਨੂੰ ਕਿਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ?
ਵੇਖੋ ਜੱਜ ਜੀ, ਮੁਸ਼ਕਲਾਂ ਤੇ ਬੇਬਹਾ ਵਧਣਗੀਆਂ, ਖਾਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਸਾਡਾ ਲੋਅਰ ਵਰਗ ਆ, ਮਜ਼ਦੂਰ ਵਰਗ ਆ, ਖਾਸ ਕਰਕੇ ਜਿਹੜਾ ਮਨਰੇਗਾ ਨਾਲ ਜੁੜਿਆ ਹੋਇਆ।
ਬੋਲੀ ਜਾਓ।
ਜਿਹੜਾ ਮਨਰੇਗਾ ਨਾਲ ਜੁੜਿਆ ਹੋਇਆ, ਜਿਹੜਾ ਇਹਨਾਂ ਦਫ਼ਤਰਾਂ ਦੇ ਅੰਦਰ ਆਪਣੇ ਕੰਮਾਂ ਨੂੰ ਲੈ ਕੇ ਜਾਂਦਾ, ਜਿਹੜਾ ਇਸ ਕੰਮ ਲਈ ਜਾਂਦਾ ਵੀ ਉਹਦੇ ਪੇਮੈਂਟ ਦਾ ਸਵਾਲ ਆ, ਉਹਦੇ ਰੁਜ਼ਗਾਰ ਦਾ ਸਵਾਲ ਆ, ਉਹਦੇ ਵਾਸਤੇ ਜਿਹੜਾ ਉਹਦਾ ਸਫ਼ਰ ਜਿਹੜਾ 5 ਤੋਂ 7 ਕਿਲੋਮੀਟਰ ਸੀ, ਔਰ ਜੇ ਹੁਣ ਉਹ ਜੰਡਿਆਲੇ ਤੱਕ ਇਹ ਸਫ਼ਰ ਤੈਅ ਕਰੂਗਾ, ਉਹ ਤਕਰੀਬਨ 20 ਤੋਂ 25 ਕਿਲੋਮੀਟਰ ਤੱਕ ਦਾ ਤਰਸਿੱਕਾ ਬਲਾਕ ਟੁੱਟਣ ਦੇ ਨਾਲ ਉਹ ਸਫ਼ਰ ਤੈਅ ਕਰੂਗਾ। ਸਾਡਾ ਇਹਦੇ ਨਾਲ ਦੂਸਰਾ ਪੱਖ ਇਹ ਹੈ, ਜਿਸ ਕਰਕੇ ਅਸੀਂ ਇਸ ਗੱਲ ਨੂੰ ਇਸ ਕਰਕੇ ਲੜ ਰਹੇ ਹਾਂ, ਖਾਸ ਕਰਕੇ ਜਿੱਥੇ ਲੋਕਾਂ ਦੀ ਸਹੂਲਤ ਹੈ ਉੱਥੇ ਇਸ ਕਰਕੇ ਵੀ ਕਿ ਸਾਡੇ ਵੱਡੇ ਆਗੂਆਂ ਨੇ ਲੋਕਾਂ ਦੀ ਸਹੂਲਤ ਨੂੰ ਸਾਹਮਣੇ ਰੱਖਦੇ ਹੋਏ ਇਸ ਬਲਾਕ ਦੀ ਸਥਾਪਨਾ ਕੀਤੀ, ਜਿਹਨੇ ਤਰਸਿੱਕੇ ਦੇ ਆਲੇ ਦੁਆਲੇ ਦੇ ਅੰਦਰ ਇੱਕ ਵੱਡਾ ਵਿਕਾਸ ਦਾ ਢਾਂਚਾ ਖੜਾ ਕੀਤਾ, ਜਿਹਦੇ ਵਿੱਚ ਤੁਸੀਂ ਕਹਿ ਸਕਦੇ ਤਰਸਿੱਕਾ ਦਾ ਥਾਣਾ ਬਣਿਆ, ਤਰਸਿੱਕਾ ਬਲਾਕ ਦਾ ਐਗਰੀਕਲਚਰ ਦਫ਼ਤਰ ਬਣਿਆ, ਕਮਿਊਨਿਟੀ ਹੈਲਥ ਸੈਂਟਰ ਬਣਿਆ, ਕਿ ਤਰਸਿੱਕਾ ਜਿਹੜਾ ਇਹ ਆਪਣਾ ਸਬ ਤਹਿਸੀਲ ਬਣੀ ਔਰ ਉੱਥੇ ਆਂਗਣਵਾੜੀ ਐਜੂਕੇਸ਼ਨ ਬਲਾਕ ਬਣੇ। ਮਤਲਬ ਯਾਨੀ ਕਿ ਮੁੱਢਲੇ ਰੂਪ ਦੇ ਵਿੱਚ 1960 'ਚ ਬਲਾਕ ਬਣਨ ਤੋਂ ਬਾਅਦ 'ਚ ਸਾਰੇ ਜਿਹੜੇ ਅਦਾਰੇ ਆ ਉਸ ਬਲਾਕ ਦੇ ਅੰਦਰ ਸਥਾਪਿਤ ਹੋਏ। ਤੁਸੀਂ ਸਾਨੂੰ ਇਹ ਸਰਕਾਰ ਨੇ ਕੋਈ ਦੇਣ ਦੀ ਬਜਾਏ ਜੋ ਸਾਡੇ ਕੋਲ ਸੀ, ਸਾਡੇ ਪੁਰਖਿਆਂ ਨੇ, ਸਾਡੇ ਵੱਡਿਆਂ ਨੇ ਸਾਨੂੰ ਦਿੱਤਾ, ਤੁਸੀਂ ਉਹ ਵੀ ਸਾਡੇ ਕੋਲ ਖੋਹਣ ਜਾ ਰਹੇ ਹੋ। ਇਸ ਕਰਕੇ ਅਸੀਂ ਆਪਣੀ ਇਸ ਗੱਲ ਨੂੰ ਲੋਕਾਂ ਦੀ ਕਚਹਿਰੀ 'ਚ ਲੈ ਕੇ ਗਏ ਹਾਂ ਔਰ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦੇ, ਸਰਕਾਰ ਨੂੰ ਵੀ ਅਪੀਲ ਕਰਦੇ ਵੀ ਸਰਕਾਰ ਆਪਣੇ ਇਸ ਕਦਮ ਨੂੰ ਵਾਪਸ ਲਵੇ ਔਰ ਤਰਸਿੱਕੇ ਬਲਾਕ ਨੂੰ ਮੁੜ ਬਹਾਲ ਕਰੇ।
ਲੰਬੇ ਸਮੇਂ ਤੋਂ ਸੰਘਰਸ਼ ਚੱਲਦਾ ਆ ਰਿਹਾ ਬਲਾਕ ਤਰਸਿੱਕਾ ਵਾਸਤੇ। ਬਲਾਕ ਬਚਾਓ ਕਮੇਟੀ ਜਿਹੜੀ ਆ ਪੂਰੇ ਜੋਬਨ ਤੇ ਆ। ਉਹਨਾਂ ਨੇ ਇਸ ਵਕਤ ਜਿਹੜਾ ਐਲਾਨ ਕੀਤਾ ਸੀ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਿਆਸਤ ਤੋਂ ਉੱਪਰ ਉੱਠ ਕੇ, ਸਮੁੱਚੇ ਵਰਗ ਨੂੰ ਨਾਲ ਲੈ ਕੇ ਜਿਹੜਾ ਲੜਾਈ ਲੜ ਰਹੇ ਹਾਂ, ਤੇ ਤੁਹਾਡਾ ਉਹਦੇ ਵਿੱਚ ਕੀ ਯੋਗਦਾਨ ਹੈ?
ਦੇਖੋ, ਇਸ ਗੱਲ ਨੂੰ ਸ਼ੁਰੂਆਤ ਕਰਨ ਦੇ ਵਿੱਚ ਤਰਸਿੱਕਾ ਬਲਾਕ ਬਚਾਓ ਜਿਹੜੀ ਕਮੇਟੀ, ਸਭ ਤੋਂ ਪਹਿਲੋਂ ਅਸੀਂ 1 ਸਤੰਬਰ ਨੂੰ ਤਰਸਿੱਕੇ ਬਲਾਕ ਦੇ ਅੰਦਰ ਸਾਥੀ ਬਲਦੇਵ ਸਿੰਘ ਸੈਦਪੁਰ, ਜਿਹੜੇ ਸਾਡੇ ਸਾਬਕਾ ਸਰਪੰਚ ਆ ਸੈਦਪੁਰ ਤੋਂ, ਉਹਨਾਂ ਦੀ ਅਗਵਾਈ ਹੇਠ 40 ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕਰਕੇ ਸਭ ਤੋਂ ਪਹਿਲਾਂ ਅਸੀਂ ਇਸ ਗੱਲ ਦਾ ਹੋਕਾ ਦਿੱਤਾ। ਔਰ ਸਾਡੀ ਇਹ ਮਨਸ਼ਾ ਸੀ ਵੀ ਇਹ ਪੋਲੀਟੀਕਲੀ ਅਖਾੜਾ ਨਹੀਂ ਬਣਨਾ ਚਾਹੀਦਾ। ਇਹ ਲੋਕਾਂ ਦੀ ਮਤਲਬ ਜਿਹੜੀ ਸਹੂਲਤ ਖੋਹੀ ਜਾ ਰਹੀ ਆ, ਉਹਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਜਿਹੜਾ ਇਹ ਬਲਾਕ ਬਚਾਉਣ ਵਾਸਤੇ ਜਿਹੜੀ ਉਹ ਲੜਾਈ ਲੜਨੀ ਚਾਹੀਦੀ ਹੈ। ਔਰ ਅਸੀਂ ਸਮਝਦੇ ਹਾਂ ਵੀ ਜਿਹੜੀ ਬਲਾਕ ਬਚਾਓ ਕਮੇਟੀ ਬਣਾਈ ਗਈ ਆ, ਉਹ ਜਿਹੜੀ ਇਹ ਅੰਦੋਲਨ ਲੜ ਰਹੀ ਆ, ਅਸੀਂ ਉਹਦੀ ਪੂਰਨ ਰੂਪ ਦੇ ਵਿੱਚ ਹਮਾਇਤ ਕਰਦੇ ਹਾਂ। ਔਰ ਮੇਰੇ ਨਾਲ ਸਾਥੀ ਮੰਗਲ ਸਿੰਘ ਖਜਾਲਾ, ਜਿਹੜੇ ਸਾਡੇ ਇਸ ਇਲਾਕੇ ਦੇ ਆਗੂ ਆ, ਮਾਸਟਰ ਆਜ਼ਾਦ ਸਿੰਘ ਮਹਿਤਾ ਸਾਬਕਾ ਸਰਪੰਚ, ਜਿਹੜੇ ਇਸ ਕਮੇਟੀ ਦੇ ਕੋ ਕਨਵੀਨਰ ਸੀ, ਔਰ ਅਸੀਂ ਸਾਰੇ ਰਲ ਕੇ ਇਸ ਗੱਲ ਤੋਂ ਬਿਨਾਂ ਕਿ ਸਾਡੀ ਪੋਲੀਟੀਕਲੀ ਲਾਈਨ ਕੀ ਆ, ਅਸੀਂ ਕਿਸ ਬਾਰੇ, ਅਸੀਂ ਇਸ ਗੱਲ ਤੇ ਅੱਜ ਕੱਲ੍ਹ ਜ਼ਿਆਦਾ ਸਟ੍ਰੈਸ ਕਰ ਰਹੇ ਹਾਂ ਵੀ ਇਸ ਬਲਾਕ ਨੂੰ ਮੁੜ ਬਹਾਲ ਕਰਨ ਵਾਸਤੇ ਅਸੀਂ ਨੇੜ ਭਵਿੱਖ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਵੀ ਸਰਦਾਰ ਹਰਭਜਨ ਸਿੰਘ ਈਟੀਓ ਨੂੰ ਮਿਲ ਕੇ ਇੱਕ ਵਾਰੀ ਉਹਨਾਂ ਦੇ ਕੋਲ ਆਪਣੀ ਆਵਾਜ਼ ਨੂੰ ਪਹੁੰਚਾ ਸਕੀਏ, ਤਾਂ ਕਿ ਉਹਨਾਂ ਨੂੰ ਇਸ ਗੱਲ ਲਈ ਮਜਬੂਰ ਕਰੀਏ ਵੀ ਉਹ ਸਾਡੀ ਇਹ ਬਣੀ ਹੋਈ ਚੀਜ਼ ਜਿਹੜੀ ਆ ਦੁਬਾਰਾ ਸਾਨੂੰ ਵਾਪਸ ਕਰਨ।
ਸੋ ਕਾਮਰੇਡ ਜੀ, ਜਿਹੜਾ ਬਲਾਕ ਬਚਾਉਣ ਦੀ ਗੱਲ ਕੀਤੀ ਜਾ ਰਹੀ ਆ, ਹੁਣ ਤੱਕ ਜੋ ਚਾਰਾਜੋਈਆਂ ਕੀਤੀਆਂ ਗਈਆਂ, ਲੋਕਾਂ ਦੇ ਵਿੱਚ, ਲੋਕਾਂ ਦੀ ਕਚਹਿਰੀ 'ਚ ਲਿਆਂਦਾ ਗਿਆ, ਹੁਣ ਅਗਲਾ ਪੜਾਅ ਕੀ ਆ? ਜੇ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਫਿਰ ਕਿਹੋ ਜਿਹਾ ਸੰਘਰਸ਼ ਕੀਤਾ ਜਾਵੇਗਾ?
ਵੇਖੋ, ਜਿਹੜਾ ਬਲਾਕ ਬਚਾਉਣ ਦੀ ਗੱਲ ਹੈ ਨਾ, ਉਹਦੇ ਸਬੰਧ ਵਿੱਚ 1 ਸਤੰਬਰ ਨੂੰ ਮਤਲਬ ਸਾਡੀਆਂ ਜਥੇਬੰਦੀਆਂ ਵੱਲੋਂ ਸ਼ੁਰੂਆਤ ਹੋਈ। ਉਹਦੇ ਵਿੱਚ ਵੱਡੀ ਕਾਮਯਾਬੀ ਸਾਨੂੰ ਉਦੋਂ ਮਿਲੀ ਜਦੋਂ ਤਰਸਿੱਕੇ ਤੋਂ ਸਾਡੇ ਜਿਹੜੇ ਨੌਜਵਾਨ ਸਾਥੀ ਸੀਗੇ, ਸਿਮਰਜੀਤ ਸਿੰਘ ਤਰਸਿੱਕਾ, ਮਨਦੀਪ ਸਿੰਘ ਤਰਦਿਓ, ਹਰਜੀਤ ਸਿੰਘ ਗੋਲੂ ਔਰ ਪਲਵਿੰਦਰ ਸਿੰਘ ਖਜਾਲਾ ਸਾਬਕਾ ਸਰਪੰਚ ਔਰ ਬਲਦੇਵ ਸਿੰਘ ਸੈਦਪੁਰ, ਇਹਨਾਂ ਸਾਰਿਆਂ ਦੀ ਅਗਵਾਈ ਥੱਲੇ 9 ਸਤੰਬਰ ਨੂੰ ਇੱਕ ਵੱਡਾ ਇਕੱਠ ਜਿਹੜਾ ਬਿਨਾਂ ਮਤਲਬ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹ ਕੀਤਾ ਗਿਆ। ਔਰ ਉਹਦੇ ਤੋਂ ਬਾਅਦ 'ਚ ਇਲਾਕੇ ਦੇ ਅੰਦਰ ਇੱਕ ਵੱਡਾ ਟਰੈਕਟਰ ਮਾਰਚ ਕਰਕੇ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕੀਤਾ ਵੀ ਉਹ ਇਸ ਬਲਾਕ ਨੂੰ ਮੁੜ ਬਹਾਲ ਕਰਨ ਵਾਲੇ ਪਾਸੇ ਸੰਜੀਦਗੀ ਨਾਲ ਸੋਚੇ। ਪਰ ਸਰਕਾਰ ਦਾ ਅਜੇ ਤੱਕ ਜਾਂ ਉਹਨਾਂ ਦੇ ਜਿਹੜੇ ਇਸ ਹਲਕੇ ਦੇ ਪ੍ਰਤੀਨਿਧ ਆ, ਕੰਨਾਂ ਤੇ ਜੂੰ ਨਹੀਂ ਸਰਕੀ। ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਆਪਣੇ ਵੱਲੋਂ ਔਰ ਇਸ ਸੰਘਰਸ਼ ਕਮੇਟੀ ਨੂੰ ਮੁਕੰਮਲ ਜਿਹੜਾ ਸਹਿਯੋਗ ਦਿੰਦੇ ਹੋਏ, ਕਿਉਂਕਿ ਉਸ ਸੰਘਰਸ਼ ਕਮੇਟੀ ਦੇ ਅੰਦਰ ਸਾਡੇ ਦੋ ਸਾਥੀ, ਸਾਥੀ ਮੰਗਲ ਸਿੰਘ ਖਜਾਲਾ ਔਰ ਮਾਸਟਰ ਆਜ਼ਾਦ ਸਿੰਘ ਮਹਿਤਾ ਸਾਬਕਾ ਸਰਪੰਚ, ਔਰ ਇਹ ਸ਼ਾਮਲ ਆ, ਔਰ ਇਹ ਸਾਰੇ ਰਲ ਕੇ ਇਸ ਜਿਹੜਾ ਸੰਘਰਸ਼ ਹੈ ਇਹਨੂੰ ਲੋਕਾਂ ਦੀ ਕਚਹਿਰੀ ਤੱਕ ਲੈ ਕੇ ਜਾਵਾਂਗੇ। ਔਰ ਸਰਕਾਰ ਨੂੰ 2025 ਦੇ ਅੰਦਰ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਵਾਉਣੀਆਂ, ਜੇ ਉਹਦੇ ਤੋਂ ਪਹਿਲੋਂ ਪਹਿਲੋਂ ਇਸ ਮਸਲੇ ਨੂੰ ਹੱਲ ਨਹੀਂ ਕਰਦੇ ਤਾਂ ਇਹਦਾ ਖਮਿਆਜਾ ਸਰਕਾਰ ਨੂੰ ਲੋਕਾਂ ਦੀ ਕਚਹਿਰੀ ਦੇ ਅੰਦਰ ਭੁਗਤਣਾ ਪਊਗਾ। ਇਸ ਕਰਕੇ ਅਸੀਂ ਅਜੇ ਵੀ ਆਪਣੇ ਮਾਨਯੋਗ ਮੰਤਰੀ ਸਾਹਿਬ ਕੋਲ ਇਸ ਗੱਲ ਦੀ ਆਸ ਰੱਖਦੇ ਹਾਂ ਕਿ ਉਹ ਆਪਣੀ ਭੂਮਿਕਾ ਨੂੰ ਸਹੀ ਰੂਪ 'ਚ ਨਿਭਾਉਂਦਿਆਂ ਹੋਇਆਂ ਇਸ ਬਲਾਕ ਨੂੰ ਪੁਨਰ ਸੁਰਜੀਤ ਕਰਨ ਦੇ ਵਿੱਚ ਆਪਣਾ ਰੋਲ ਨਿਭਾਉਣ, ਨਹੀਂ ਤੇ ਲੋਕਾਂ ਦੀ ਨਾਰਾਜ਼ਗੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਵੇਗਾ।
ਸੋ ਬਹੁਤ ਬਹੁਤ ਧੰਨਵਾਦ ਸਰਦਾਰ ਲਖਬੀਰ ਸਿੰਘ ਕਾਮਰੇਡ ਜੀ ਤੇ ਮੰਗਲ ਸਿੰਘ ਜੀ, ਤੁਸੀਂ ਸਾਡੇ ਕੋਲ ਆਏ, ਗੱਲਬਾਤ ਕੀਤੀ ਆ, ਬੜੇ ਸੁਚੱਜੇ ਢੰਗ ਦੇ ਨਾਲ ਗੱਲਬਾਤ ਹੋਈ ਆ। ਲੋਕਾਂ ਦੀ ਕਚਹਿਰੀ ਦੇ ਵਿੱਚ ਜਿਹੜੀ ਤੁਹਾਡੀ ਆਵਾਜ਼ ਨੂੰ ਲੈ ਕੇ ਜਾਵਾਂਗੇ ਤੇ ਬਹੁਤ ਬਹੁਤ ਧੰਨਵਾਦ Lok Chetna News ਤੋਂ ਦਰਸ਼ਕਾਂ ਦਾ ਅਤੇ ਤੁਹਾਡਾ। ਜੀ ਆਇਆਂ ਨੂੰ।
ਧੰਨਵਾਦ ਜੀ।